ਸਰ, ਮੇਰੀ ਡਿਊਟੀ ਹੈ, ਮੈਨੂੰ ਜੁਆਇਨ ਨਹੀਂ ਕਰਾ ਰਿਹਾ ਮਜੀਠਾ ਰੋਡ।
ਫੋਨ ਨੰਬਰ ਤਾਂ ਦਿਓ ਨਾ ਭੈਣ ਜੀ।
ਗੁਰੂ ਨਾਨਕ ਦੇ।
ਤੁਸੀਂ ਫੋਨ ਨੰਬਰ ਤਾਂ ਦਿਓ ਨਾ। ਨਹੀਂ ਲਿਖਿਆ ਨਾ। ਹੁਣ ਏਦਾਂ ਮੈਨੂੰ ਕਿਵੇਂ ਪਤਾ ਲੱਗੂਗਾ ਕੌਣ ਹੈ? ਮੈਨੂੰ ਫੋਨ ਤਾਂ ਲਿਖ ਦਿਓ ਨਾ, ਫੋਨ ਨੰਬਰ ਲਿਖ ਦਿਓ। ਮੈਂ ਕਹੀ ਜਾਂਦਾ ਫੋਨ ਨੰਬਰ ਲਿਖ ਦਿਓ। 15 ਮਿੰਟ ਹੋ ਗਏ ਮੈਨੂੰ ਇਹ ਕਹਿੰਦੇ ਨੂੰ ਕਿ ਫੋਨ ਨੰਬਰ ਲਿਖ ਦਿਓ। ਦਿਓ ਨਾ, ਕਿੱਥੇ ਲਿਖ ਦਿਓ, ਦੁਬਾਰਾ ਲਿਖ ਦਿਓ। ਮੈਂ ਕਹਿਣਾ ਉਸੇ ਪਰਚੀ ਤੇ। ਐ ਨਹੀਂ ਹੋ ਸਕਦਾ ਜੀ, ਮੈਨੂੰ ਕਹੀ ਜਾਂਦੇ ਹੋ 35 45 25 35, ਤੁਸੀਂ ਲਿਖ ਕੇ ਦੇ ਦਿਓ ਮੈਨੂੰ। ਆ ਲਓ, ਐਸੇ ਤੇ ਲਿਖੋ। ਬੋਲੇ ਸੋ ਨਿਹਾਲ। ਕੀ ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ ਐਤਕੀ ਤਾਂ ਕੰਮ ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲੋ ਫਿਰ। ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ।
ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਮਾਨ ਸਾਹਿਬ, ਪੰਜਾਬ ਦੇ ਲੋਕਪ੍ਰਿਯ ਮੁੱਖ ਮੰਤਰੀ ਇਸ ਵੇਲੇ ਸਾਡੇ ਦਰਮਿਆਨ ਨੇ ਮਜੀਠੇ ਦੀ ਧਰਤੀ ਦੇ ਉੱਤੇ। ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ, ਦੇਸ਼ ਭਗਤਾਂ ਦਾ ਪਿੰਡ ਸੀਗਾ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਬਦਨਾਮ ਕਰਤਾ। ਅਸੀਂ ਐਤਕਾ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਔਰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ। ਮਾਨ ਸਾਹਿਬ, ਇੱਥੇ ਸਾਡੇ ਹਲਕਾ ਇੰਚਾਰਜ ਜੱਗਾ ਜੀ ਆ, ਜਗਵਿੰਦਰਪਾਲ ਜੱਗਾ ਜੀ। ਸਾਰੇ ਬੜੀ ਟੀਮ ਵਰਕ ਲੱਗੀ ਆ, ਤਲਬੀਰ ਗਿੱਲ ਜੀ ਲੱਗੇ ਆ, ਸਾਡੇ ਬਲਾਕ ਪ੍ਰਧਾਨ ਲੱਗੇ ਮਜੀਠੇ ਜੱਗਾ ਜੀ ਦੀ ਅਗਵਾਈ ਦੇ ਵਿੱਚ। ਸਾਰੀ ਸਾਡੀ ਟੀਮ ਮਜੀਠੇ ਦੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ ਮਜੀਠਾ ਜਿੱਤ ਕੇ ਦਊਗੀ, ਇਹ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ ਮਾਨ ਸਾਹਿਬ, ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਸਮਾਂ ਬੀਤ ਗਿਆ, ਹੁਣ ਆ ਗਏ ਅਸਲੀ ਬੰਦੇ। ਹੁਣ ਕੋਈ ਧੱਕੇਸ਼ਾਹੀ ਮਜੀਠੇ ਦੇ ਵਿੱਚ ਨਹੀਂ ਹੋਣ ਦਿਆਂਗੇ। ਮਜੀਠੇ ਦਾ ਵਿਕਾਸ ਕਰਨਾ ਮਾਨ ਸਾਹਿਬ, ਤੁਹਾਡੇ ਕੋਲ ਪੈਸੇ ਲੈ ਕੇ ਮਜੀਠਾ ਬਦਲਣਾ, ਇਹਨਾਂ ਲੋਕਾਂ ਦੇ ਇੱਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ। ਸੋ ਮਜੀਠੇ ਵਾਲਿਓ ਤਗੜੇ ਹੋ ਜਾਓ, ਐਤਕਾਂ ਆਪਾਂ ਬਾਜੀ ਲਾ ਦੇਣੀ ਆ। ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਜੱਗਾ ਜੀ ਦਾ, ਤਲਵੀਰ ਦਾ, ਸਾਡੇ ਸਾਰੇ ਹਲਕਾ ਇੰਚਾਰਜ, ਸਾਡੇ ਬਲਾਕ ਇੰਚਾਰਜ ਜਿਹੜੇ ਆ, ਸਾਡੇ ਪਾਰਟੀਆਂ ਦੇ ਵਲੰਟੀਅਰ, ਸਭ ਦਾ ਬਹੁਤ ਬਹੁਤ ਧੰਨਵਾਦ।